ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਆ ਤੁਹਾਡਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲੋ ਦੋਸਤੋ, ਆਪਾਂ ਆਪਾਂ ਚਲਾਤਾ ਹੁਣ ਸਪਰੇਅ ਦਾ ਕੰਮ ਦੁਬਾਰੇ। ਦੋਸਤੋ, ਆਪਣੇ ਕੋਲ ਇੱਕ ਏਕੜ ਜਗ੍ਹਾ ਸੀਗੀ, ਉਹਦੇ ਤੇ ਨਾ ਇੱਕ ਏਕੜ ਤੇ ਥੋੜ੍ਹਾ ਜਿਹਾ ਮੀਂਹ ਪੈ ਗਿਆ ਸੀ, ਦੂਜੇ ਤੇ ਤਾਂ ਠੀਕ ਹੈ। ਤੇ ਮੀਂਹ ਦਾ ਚਾਂਸ ਹੋਣ ਕਰਕੇ, ਮੀਂਹ ਪੈਣ ਕਰਕੇ ਨਾ ਥੋੜ੍ਹਾ ਜਿਹਾ ਸਾਨੂੰ ਹੌਪਰ ਦੀ ਸ਼ਿਕਾਇਤ ਲੱਗੀ ਅਤੇ ਸਾਨੂੰ ਸੁੰਡੀ ਦਾ ਵੀ ਲੱਗਿਆ ਵੀ ਕੋਈ ਜਿਵੇਂ ਮਾੜਾ ਮੋਟਾ ਹਲਕਾ ਫੁਲਕਾ ਅਟੈਕ ਹੁੰਦਾ। ਅਤੇ ਅਸੀਂ ਦੋਸਤੋ ਆਹ ਕੋਰਟੇਵਾ ਕੰਪਨੀ ਦੀ ਆਪਣਾ ਇਹ ਕੀਟਨਾਸ਼ਕ ਇਹ ਵਰਤ ਰਹੇ ਹਾਂ ਅਸੀਂ। ਇਹ ਸੌ ਗ੍ਰਾਮ ਪ੍ਰਤੀ ਏਕੜ ਦੋਸਤੋ ਪੈਂਦਾ ਗਾ, ਸੌ ਗ੍ਰਾਮ ਪ੍ਰਤੀ ਏਕੜ ਕੋਰਟੇਵਾ ਕੰਪਨੀ ਦਾ ਦੋਸਤੋ, ਬਹੁਤ ਵਧੀਆ ਹੈ। ਅਤੇ ਇਹ ਸੁੰਡੀ ਅਤੇ ਹੌਪਰ ਦੋਨਾਂ ਨੂੰ ਇਕੱਠਿਆਂ ਨੂੰ ਮਾਰਦਾ। ਇਹ ਦੋਨਾਂ ਦਾ ਕੰਮ ਇਕੱਲਾ ਕਰਦਾ ਦੋਸਤੋ। ਸੌ ਗ੍ਰਾਮ ਪ੍ਰਤੀ ਏਕੜ ਦਾ ਇਹਦਾ ਇਹਦੀ ਡੋਜ਼ ਹੈ। ਅਤੇ ਇਸ ਤਰ੍ਹਾਂ ਅਸੀਂ ਦੇਖੋ ਆ ਸਪਰੇਅ ਕਰੀ ਜਾਂਦੇ ਹਾਂ ਇਹਦਾ। ਅਤੇ ਕੰਪਨੀ ਇਹਦਾ ਵੀਹ ਤੋਂ ਪੱਚੀ ਦਿਨ ਦਾ ਜੋ ਇਹਦਾ ਰਿਜ਼ਲਟ ਦੱਸ ਰਹੀ ਹੈ ਵੀ ਵੀਹ ਤੋਂ ਪੱਚੀ ਦਿਨ ਕੋਈ ਆਪਣੀ ਮੰਨ ਲਓ ਵੀ ਸੁੰਡੀ ਨਹੀਂ ਪੈਂਦੀ ਦੁਬਾਰੇ। ਆਹ ਡੱਬੀ ਹੈ ਦੋਸਤੋ ਇਹਦੀ, ਤੁਹਾਨੂੰ ਦਿਖਾਉਣਾ ਮੈਂ ਡੱਬੀ ਵੀ। ਇਸ ਤਰ੍ਹਾਂ ਆਉਂਦੀ ਹੈ ਦੋਸਤੋ ਇਹ ਸੌ ਗ੍ਰਾਮ ਪ੍ਰਤੀ ਏਕੜ ਕੋਰਟੇਵਾ ਕੰਪਨੀ ਦੀ ਹੈ ਦੋਸਤੋ ਇਹ। ਆਹ ਦੇਖੋ ਦੋਸਤੋ, ਤੁਸੀਂ ਪੜ੍ਹ ਲਓ, ਹਿਬੀਫੇਨ ਹਿਬੀਫੇਨ ਕੰਪਨੀ ਦੀ ਆਪਣਾ ਹਿਬੀਫੇਨ ਦਵਾਈ ਹੈ ਦੋਸਤੋ, ਕੋਰਟੇਵਾ ਕੰਪਨੀ ਦੀ ਹਿਬੀਫੇਨ, ਸੌ ਗ੍ਰਾਮ ਪ੍ਰਤੀ ਏਕੜ ਪੈਂਦੀ ਹੈ ਦੋਸਤੋ। ਆਪਾਂ ਇਹਦਾ ਛਿੜਕਾਅ ਕਰ ਰਹੇ ਹਾਂ, ਦੇਖੋ। ਉਮੀਦ ਕਰਦਾ ਤੁਹਾਨੂੰ ਪਸੰਦ ਆਈ ਹੋਊ ਵੀਡੀਓ। ਲਾਈਕ, ਕਮੈਂਟ, ਸ਼ੇਅਰ ਕਰਿਓ, ਨਾਲੇ ਆਪਣਾ ਚੈਨਲ ਸਬਸਕ੍ਰਾਈਬ ਕਰਿਓ Jaggi Bathinda ਦੇ ਨਾਂ ਤੇ। ਧੰਨਵਾਦ, ਜਿਉਂਦੇ ਵਸਦੇ ਰਹੋ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।